ਅਮਰੀਕਾ ਤੋਂ ਟਰੰਪ ਸਾਹਿਬ ਦਾ ਇੱਕ ਨਵਾਂ ਫਰਮਾਨ ਜਾਰੀ ਹੋ ਗਿਆ ਜੀ। ਹਾਂਜੀ, ਟਰੰਪ ਸਾਹਿਬ ਨੇ ਪਚੱਤਰ ਕੰਟਰੀਆਂ ਨੂੰ ਹੀ ਬੈਨ ਕਰ ਦਿੱਤਾ, ਪਚੱਤਰ ਕੰਟਰੀਆਂ ਦੀ Immigration ਤੇ ਰੋਕ ਲਗਾ ਦਿੱਤੀ ਆ। ਜਿੰਨੀਆਂ ਵੀ ਉਹਨਾਂ ਦੀਆਂ ਪ੍ਰੋਸੈਸਿੰਗ ਫਾਈਲਾਂ ਸੀਗੀਆਂ, ਸਾਰੀਆਂ ਤੇ ਰੋਕ ਲਗਾ ਦਿੱਤੀ ਆ। ਤੇ ਸਮਝਣ ਵਾਲੀ ਗੱਲ ਹੋਏਗੀ, ਏਸ਼ੀਆਈ ਤੇ ਯੂਰਪੀਅਨ ਕੰਟਰੀਆਂ ਵੀ ਇਸ ਦੇ ਵਿੱਚ ਸ਼ਾਮਲ ਹਨ। ਹਾਂਜੀ ਹਾਂਜੀ, ਪਚੱਤਰ ਕੰਟਰੀਆਂ ਨੂੰ ਬੈਨ ਕਰ ਦਿੱਤਾ ਟਰੰਪ ਸਾਹਿਬ ਦੀ। ਕਿਸੇ ਨੂੰ ਸਮਝ ਨਹੀਂ ਲੱਗਦੀ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਫੀਫਾ ਵਰਲਡ ਕੱਪ ਵੀ ਹੋਣ ਵਾਲਾ ਹੈ, ਇਸ ਵਾਰ ਹੋਸਟ ਕਰ ਰਿਹਾ ਜੋ ਅਮਰੀਕਾ ਕਰ ਰਿਹਾ। ਕੁਝ ਟਾਈਮ ਪਹਿਲਾਂ ਹੀ ਟਰੰਪ ਸਾਹਿਬ ਨੇ ਸਾਰਿਆਂ ਕੰਟਰੀਆਂ ਨੂੰ ਇਨਵਾਈਟ ਕੀਤਾ ਸੀਗਾ, ਲੋਕਾਂ ਨੂੰ ਉਤਸ਼ਾਹ ਕੀਤਾ ਸੀਗਾ ਕਿ ਤੁਸੀਂ ਸਾਡੀ ਕੰਟਰੀ ਦੇ ਵਿੱਚ ਆਓ, ਸਾਡੀ ਕੰਟਰੀ ਦੇ ਵਿੱਚ ਵਿਜ਼ਿਟ ਵੀਜ਼ਾ ਅਪਲਾਈ ਕਰੋ, ਤੁਸੀਂ ਇੱਥੇ ਕੱਪ ਦੇਖਣ ਆਓ, ਤੁਹਾਡੇ ਲਈ ਹਰ ਇੱਕ ਸਹੂਲਤ ਪ੍ਰੋਵਾਈਡ ਕੀਤੀ ਜਾਏਗੀ। ਪਰ ਇਹ ਚੀਜ਼ ਕਿਸੇ ਨੇ ਵੀ ਨਹੀਂ ਸੋਚੀ ਸੀਗੀ ਵੀ ਟਰੰਪ ਸਾਹਿਬ ਇੱਕ ਮਹੀਨਾ ਪਹਿਲਾਂ ਐਲਾਨ ਕਰਨ ਤੋਂ ਬਾਅਦ ਫਿਰ ਇਹ ਚੀਜ਼ ਐਲਾਨ ਕਰ ਦੇਣਗੇ ਕਿ ਪਚੱਤਰ ਕੰਟਰੀਆਂ ਹੀ ਬੈਨ ਕਰ ਦਿੱਤੀਆਂ ਤੇ ਲੋਕ ਹੁਣ ਕਿਸ ਤਰ੍ਹਾਂ ਆਏਗੇ, ਕੀ ਹੋਵੇਗਾ, ਕਿਸੇ ਨੂੰ ਵੀ ਕੁਝ ਸਮਝ ਤੋਂ ਬਾਹਰ ਹੋਇਆ ਪਿਆ। ਮੋਟਾ-ਮੋਟਾ ਤੁਹਾਨੂੰ ਦੱਸ ਦਈਏ ਕਿ ਏਸ਼ੀਆ ਦੀਆਂ ਕੰਟਰੀਆਂ, ਜਿਹੜੀ ਆਪਣੀ ਨਾਲ ਦੇ ਗੁਆਂਢੀ ਦੇਸ਼ ਆ, ਪਾਕਿਸਤਾਨ ਨੂੰ ਵੀ ਇਸ ਲਿਸਟ ਦੇ ਵਿੱਚ ਰੱਖਿਆ ਗਿਆ ਜੀ। ਹਾਂਜੀ, ਬੰਗਲਾਦੇਸ਼ ਨੂੰ ਵੀ ਇਸ ਲਿਸਟ ਦੇ ਵਿੱਚ ਰੱਖਿਆ ਗਿਆ ਔਰ ਨੇਪਾਲ ਨੂੰ ਵੀ ਇਸ ਲਿਸਟ ਦੇ ਵਿੱਚ ਰੱਖਿਆ ਗਿਆ, ਪਰ ਭਾਰਤ ਨੂੰ ਇਸ ਲਿਸਟ ਦੇ ਵਿੱਚ ਨਹੀਂ ਰੱਖਿਆ। ਫਿਰ ਤੋਂ ਇੱਕ ਇਸ ਵਾਰ ਦੀ ਲਿਸਟ ਵਿੱਚ ਵੀ ਭਾਰਤ ਦਾ ਨਾਂ ਨਹੀਂ ਆ। ਤੁਹਾਨੂੰ ਪਤਾ ਹੈ ਕਿ ਪਹਿਲਾਂ ਵੀ ਇੱਕ ਸੌ ਵੀਹ ਦੇਸ਼ਾਂ ਦੀ ਲਿਸਟ ਜਾਰੀ ਕੀਤੀ ਸੀਗੀ ਟਰੰਪ ਸਾਹਿਬ ਨੇ ਕਿ ਇਹ ਵੈਲਫੇਅਰ ਦਾ ਪੈਸਾ ਖਾਂਦੇ ਆ, ਸੋ ਉਹਦੇ ਵਿੱਚ ਵੀ ਭਾਰਤ ਨੂੰ ਲਿਸਟ ਚੋਂ ਬਾਹਰ ਰੱਖਿਆ ਸੀਗਾ। ਸੋ ਇਸ ਵਾਰ ਫਿਰ ਤੋਂ ਭਾਰਤੀਆਂ ਨੂੰ ਇਸ ਲਿਸਟ ਚੋਂ ਬਾਹਰ ਰੱਖਿਆ। ਹੁਣ ਕਿਤੇ ਨਾ ਕਿਤੇ ਅਹਿਮੀਅਤ ਸਮਝੀ ਜਾ ਰਹੀ ਆ ਕਿ ਭਾਰਤੀਆਂ ਦੀ, ਪੰਜਾਬੀਆਂ ਦੀ ਅਹਿਮੀਅਤ ਅਮਰੀਕਾ ਦੇ ਲਈ ਕਿੰਨੀ ਆ, ਕਿਉਂ ਬਾਰ-ਬਾਰ ਇਹ ਲਿਸਟਾਂ ਚੋਂ ਬਾਹਰ ਰੱਖਿਆ ਜਾ ਰਿਹਾ ਭਾਰਤ ਨੂੰ, ਕਿਉਂਕਿ ਕਿਤੇ ਨਾ ਕਿਤੇ ਵਾਕਈ ਹੀ ਕਦਰ ਪੈ ਰਹੀ ਆ ਆਪਣੇ ਹਾਰਡ ਵਰਕ ਦੀ, ਆਪਣੀ ਇਮਾਨਦਾਰੀ ਸੀ ਔਰ ਆਪਣੀ ਮਿਹਨਤ ਦੀ। ਐਸੇ ਲਈ ਆਪਾਂ ਨੂੰ ਇਹਨਾਂ ਲਿਸਟਾਂ ਦੇ ਵਿੱਚ ਨਹੀਂ ਰੱਖਿਆ ਜਾ ਰਿਹਾ ਜੀ। ਹਾਂਜੀ, ਕਿਉਂਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਕ ਪਹਿਲਾਂ ਇੱਕ ਇਹਨਾਂ ਦਾ ਨਵਾਂ ਫਰਮਾਨ ਆਇਆ ਸੀਗਾ, ਜਿਹੜੇ ਐਚ ਵਨ ਬੀ ਵੀਜ਼ਾ ਧਾਰਕ ਜਿਹੜੀਆਂ ਕੰਪਨੀਆਂ ਹਾਇਰ ਕਰਦੀਆਂ ਬੰਦਿਆਂ ਨੂੰ, ਉਹਨਾਂ ਦੇ ਲਈ ਇੱਕ ਲੱਖ ਫੀਸ ਦੇਣੀ ਪਵੇਗੀ। ਇੱਕ ਲੱਖ ਡਾਲਰ ਉਸ ਕੰਪਨੀ ਨੂੰ ਉਸ ਬੰਦੇ ਦੇ ਲਈ ਫੀਸ ਦੇਣੀ ਪਵੇਗੀ ਜਿਹੜੀ ਬੰਦੇ ਨੂੰ ਹਾਇਰ ਕਰੇਗੀ। ਪਰ ਤੁਹਾਨੂੰ ਇਹ ਗੱਲ ਦੱਸ ਦਈਏ ਕਿ ਜਿਹੜੀ ਇਹ ਵੀਜ਼ੇ ਨਿਕਲਦੇ ਆ ਤਕਰੀਬਨ ਤਕਰੀਬਨ ਇਹਦੇ ਵਿੱਚ ਸਭ ਤੋਂ ਵੱਡਾ ਨੰਬਰ ਭਾਰਤੀਆਂ ਦਾ ਹੁੰਦਾ। ਕਿਉਂ ਭਾਰਤੀਆਂ ਦਾ ਹੁੰਦਾ? ਕਿ ਭਾਰਤੀ ਇੰਟੈਲੀਜੈਂਟ ਆ, ਭਾਰਤੀ ਇਮਾਨਦਾਰ ਆ ਔਰ ਬਹੁਤ ਹੀ ਜ਼ਿਆਦਾ ਆਪਣਾ ਕੰਮ ਕਰਕੇ ਆਪਣਾ ਖਾਣ ਵਾਲੇ, ਲੋਕਾਂ ਦੀ ਤਰਫ ਨਹੀਂ ਦੇਖਦੇ ਕਿ ਅਸੀਂ ਇੱਥੋਂ ਫ੍ਰੀ ਦਾ ਖਾਈਏ, ਅਸੀਂ ਇੱਥੋਂ ਫ੍ਰੀ ਦਾ ਖਾਈਏ। ਤਾਂ ਇਹੀ ਇੱਕ ਵਜ੍ਹਾ ਕਿ ਇਹਨਾਂ ਨੂੰ ਇਸ ਤਰ੍ਹਾਂ ਦੀਆਂ ਲਿਸਟਾਂ 'ਚੋਂ ਬਾਹਰ ਰੱਖਿਆ ਜਾ ਰਿਹਾ। ਜੀ ਹਾਂਜੀ, ਤੁਹਾਨੂੰ ਇਹ ਵੀ ਨਾਲ ਨਾਲ ਦੱਸ ਦਈਏ ਕਿ ਭਾਰਤੀ ਜਦੋਂ ਵੀ ਇਹ ਕੰਪਨੀਆਂ ਹਾਇਰ ਕਰਦੀਆਂ, ਕਿਉਂ ਇੱਕ ਲੱਖ ਡਾਲਰ ਦੇ ਕੇ ਫਿਰ ਵੀ ਇਹ ਬੰਦਿਆਂ ਨੂੰ ਹਾਇਰ ਕਰਦੀਆਂ? ਸੋ ਇਹੀ ਇੱਕ ਇਹਦੀ ਵਜ੍ਹਾ ਔਰ ਟਰੰਪ ਸਾਹਿਬ ਨੂੰ ਵੀ ਇਹ ਚੀਜ਼ਾਂ ਦਾ ਪਤਾ, ਐਸੇ ਲਈ ਭਾਰਤ ਨੂੰ ਇਸ ਲਿਸਟ ਦੇ ਵਿੱਚ ਨਹੀਂ ਰੱਖਿਆ ਜਾ ਰਿਹਾ। ਸੋ ਹੁਣ ਬਹੁਤ ਸਾਰੀਆਂ ਕੰਟਰੀਆਂ ਨੂੰ ਸ਼ੀਸ਼ਾ ਦਿਖ ਗਿਆ ਹੋਵੇਗਾ, ਆਪਣੇ ਗੁਆਂਢੀ ਦੇਸ਼ਾਂ ਨੂੰ ਵੀ, ਕਿ ਭਾਰਤ ਦੀ ਸਥਿਤੀ ਇਸ ਟਾਈਮ ਦੇ ਉੱਪਰ ਕੀ ਆ, ਭਾਰਤੀਆਂ ਦੀ ਸਥਿਤੀ ਇਸ ਟਾਈਮ ਦੇ ਉੱਤੇ ਕੀ ਆ। ਭਾਰਤ ਇਸ ਟਾਈਮ ਬਹੁਤ ਸਟਰੋਂਗ ਸਥਿਤੀ ਦੇ ਵਿੱਚ ਆ, ਇਹ ਕਿਸੇ ਨੂੰ ਦੱਸਣ ਦੀ ਕੋਈ ਜ਼ਰੂਰਤ ਨਹੀਂ। ਪਰ ਫਿਰ ਵੀ ਲੋਕ ਇਮੀਗ੍ਰਾਂਟਸ ਜਿਹੜੇ ਹੋਰ ਹੋਰ ਕੰਟਰੀਆਂ ਦੇ ਵਿੱਚ ਜਾਂਦੇ ਆ, ਭਾਰਤੀ ਵੀ ਬਹੁਤ ਜ਼ਿਆਦਾ ਜਾਂਦੇ ਆ। ਸੋ ਭਾਰਤੀ ਵੀ ਅਮਰੀਕਾ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਆ, ਪਰ ਭਾਰਤੀਆਂ ਨੂੰ ਵੀ ਹੁਣ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਜਿਹੜੀਆਂ ਇਹ ਇਮੀਗ੍ਰੇਸ਼ਨ ਦੀਆਂ ਰੇਡਾਂ ਹੋ ਰਹੀਆਂ, ਜਿੰਨੇ ਵੀ ਇਹ ਆਈਸ ਦੀਆਂ ਰੇਡਾਂ ਹੋ ਰਹੀਆਂ, ਔਰ ਟੋਟਲ ਮਿਲਾ ਕੇ ਕਹਿ ਦਈਏ ਜਿੰਨੇ ਵੀ ਇਹ ਸਖਤਾਈ ਹੋ ਰਹੀ ਆ ਅਮਰੀਕਾ ਦੇ ਵਿੱਚ, ਉਹਨੂੰ ਇਹ ਨਹੀਂ ਹੈਗਾ ਕਿ ਇੰਡੀਆ ਨੂੰ ਦੇਖ ਕੇ ਉਹਨੂੰ ਛੱਡ ਦਿੱਤਾ ਜਾਂਦਾ ਜਾਂ ਉਹਨਾਂ ਨੂੰ ਕੋਈ ਪ੍ਰੋਬਲਮ ਫੇਸ ਨਹੀਂ ਕਰਨੀ ਪੈਂਦੀ। ਨਹੀਂ ਜੀ, ਇਹ ਚੀਜ਼ ਅਲੱਗ ਆ, ਉਹ ਚੀਜ਼ ਅਲੱਗ ਆ। ਜਿਨ੍ਹਾਂ ਨੇ ਅਵੈਧ ਤਰੀਕੇ ਦੇ ਨਾਲ ਐਂਟਰੀ ਕੀਤੀ ਆ, ਉਹਨਾਂ ਦੇ ਉੱਪਰ ਤਾਂ ਤੁਹਾਨੂੰ ਪਤਾ ਸਖਤੀ ਹੋਣੀ ਹੋਣੀ ਆ। ਪਰ ਜਿਹੜੇ ਇੱਕ ਨੰਬਰ ਵੇ ਦੇ ਨਾਲ ਜਾਂਦੇ ਆ, ਜਿਹੜੇ ਕਾਨੂੰਨ ਦੇ ਤੌਰ ਤੇ ਕਾਨੂੰਨ ਤਰੀਕੇ ਦੇ ਨਾਲ ਪਹੁੰਚਦੇ, ਐਂਟਰੀ ਕਰਦੇ ਆ, ਉਹਨਾਂ ਲਈ ਕੋਈ ਵੀ ਪ੍ਰੋਬਲਮ ਨਹੀਂ ਆ। ਕਿਉਂਕਿ ਹੁਣ ਅਮਰੀਕਾ ਇੱਕ ਐਸੀ ਕੰਟਰੀ ਬਣ ਗਿਆ, ਪਹਿਲਾਂ ਅੱਜ ਤੱਕ ਕਦੇ ਵੀ ਇਦਾਂ ਦਾ ਨਹੀਂ ਹੋਇਆ ਸੀਗਾ ਕਿ ਇੱਥੇ ਆਉਣ ਵਾਲੇ ਦੀ ਗਿਣਤੀ ਘੱਟ ਆ ਔਰ ਇੱਥੋਂ ਜਾਣ ਵਾਲੇ ਦੀ ਗਿਣਤੀ ਜ਼ਿਆਦਾ। ਜੀ ਹਾਂਜੀ, ਜਿਹੜੇ ਇਹ ਅੰਕੜੇ ਉਲਟੇ ਕਰ ਦਿੱਤੇ ਟਰੰਪ ਸਾਹਿਬ ਨੇ। ਔਰ ਜਿਹੜੇ ਜਿੰਨੇ ਵੀ ਇੰਟਰਨੈਸ਼ਨਲ ਏਅਰਪੋਰਟ ਆ, ਉਹ ਖਾਲੀ ਪਏ ਨੇ, ਉੱਥੇ ਕੋਈ ਆਉਂਦਾ ਜਾਂਦੇ ਨਹੀਂ, ਟਰੈਵਲ ਹੀ ਬਹੁਤ ਘਟ ਗਿਆ। ਹੁਣ ਆ ਵੀਜ਼ੇ ਦੇਖ ਲਓ, ਜਿਨ੍ਹਾਂ ਨੇ ਟੂਰਿਸਟ ਵੀਜ਼ੇ ਲਗਾਏ ਸੀਗੇ ਜਾਂ ਜਿਨ੍ਹਾਂ ਨੇ ਆਉਣਾ ਸੀ, ਜਿਨ੍ਹਾਂ ਦੇ ਮਾਪੇ ਦੇ ਲੱਗੇ ਸੀ, ਜਿਹੜੇ ਆਲਰੇਡੀ ਇੱਥੇ ਹੈਗੇ ਆ, ਉਹਨਾਂ ਦੇ ਉੱਪਰ ਸਾਰਿਆਂ ਦੇ ਉੱਪਰ ਘਾਟਾ ਵੱਜੇਗਾ। ਹੁਣ ਇਹ ਇੱਕੀ ਜਨਵਰੀ ਤੋਂ ਪੱਕੇ ਦਾ ਲਾਗੂ ਹੋ ਜਾਣਾ ਤੇ ਹੁਣ ਬਹੁਤ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇਗਾ। ਤੇ ਜਿਹੜਾ ਫੀਫਾ ਕੱਪ ਆ, ਉਹਦੇ ਵਿੱਚ ਹੁਣ ਮੈਨੂੰ ਲੱਗਦਾ ਬਹੁਤ ਘੱਟ ਲੋਕਾਂ ਦੇ ਵੀਜ਼ੇ ਲੱਗਣਗੇ ਤੇ ਬਹੁਤ ਘੱਟ ਲੋਕ ਇੱਥੇ ਆਉਣਗੇ। ਔਰ ਟਰੰਪ ਸਾਹਿਬ ਨੇ ਇਹ ਐਡਾ ਵੱਡਾ ਡਿਸੀਜਨ ਕਿਉਂ ਲਿਆ? ਕਿਉਂਕਿ ਟਰੰਪ ਸਾਹਿਬ ਦਾ ਕਹਿਣਾ ਇਹ ਆ ਕਿ ਮੈਂ ਆਪਣੇ ਲੋਕਾਂ ਦੀ ਸੁਰੱਖਿਆ ਤੇ ਆਪਣੇ ਲੋਕਾਂ ਦੀ ਭਲਾਈ ਤੇ ਆਪਣੇ ਲੋਕਾਂ ਦਾ ਫਿਊਚਰ ਦੇ ਲਈ ਸਾਰਾ ਕੁਝ ਕਰ ਰਿਹਾ। ਜਿਸ ਤਰ੍ਹਾਂ ਦੀ ਮੈਨੂੰ ਕੰਟਰੀ ਮਿਲੀ ਸੀ, ਉਸ ਦਿਨ ਤੋਂ ਲੈ ਕੇ ਜਿਸ ਦਿਨ ਮੈਂ ਜਾਊਂਗਾ, ਉਸ ਦਿਨ ਮੈਂ ਕੰਟਰੀ ਨੂੰ ਇੱਕ ਸਟਰੋਂਗ ਮਜ਼ਬੂਤ ਸਥਿਤੀ ਦੇ ਵਿੱਚ ਛੱਡ ਕੇ ਜਾਊਂਗਾ ਕਿ ਤੁਸੀਂ ਮਾਣ ਕਰੋਗੇ ਕਿ ਕੋਈ ਪ੍ਰੈਜ਼ੀਡੈਂਟ ਆਇਆ ਸੀ। ਜੀ ਹਾਂਜੀ, ਇਹ ਕਹਿਣਾ ਹੈ ਟਰੰਪ ਸਾਹਿਬ ਦਾ। ਤੁਹਾਨੂੰ ਪਤਾ ਹੀ ਹੈ ਕਿ ਮਿਨੀਸੋਟਾ ਦੇ ਵਿੱਚ ਕੀ ਕੁਝ ਹੋ ਰਿਹਾ ਤੇ ਹੁਣ ਇਹ ਵੀ ਸੋਚਿਆ ਜਾ ਰਿਹਾ, ਇਹ ਵੀ ਕਿਹਾ ਜਾ ਰਿਹਾ ਕਿ ਮਿਨੀਸੋਟਾ ਕਲੀਨ ਕਰਨ ਤੋਂ ਬਾਅਦ ਵਾਰੀ ਕੈਲੀਫੋਰਨੀਆ ਦੇ ਆ। ਜੀ ਹਾਂਜੀ, ਹੁਣ ਜਿੰਨੇ ਵੀ ਕੈਲੀਫੋਰਨੀਆ ਦੇ ਵਿੱਚ ਆ, ਸੋ ਅਗਲਾ ਨੰਬਰ ਤੁਹਾਡਾ ਹੋਣ ਵਾਲਾ। ਜਿਹੜਾ ਆਪਰੇਸ਼ਨ ਮਿਨੀਸੋਟਾ ਦੇ ਵਿੱਚ ਚੱਲਦਾ ਪਿਆ, ਇਸ ਤੋਂ ਬਾਅਦ ਕੈਲੀਫੋਰਨੀਆ ਦੇ ਵਿੱਚ ਉਹ ਆਪਰੇਸ਼ਨ ਹੋਣ ਵਾਲਾ। ਬਾਕੀ ਇਹ ਪਚੱਤਰ ਕੰਟਰੀਆਂ ਤੁਸੀਂ ਆਹ ਲਿਸਟ ਵੀ ਲਗਾਤੀ, ਤੁਸੀਂ ਆਪ ਵੀ ਟਰਾਈ ਕਰ ਸਕਦੇ ਆ, ਪੜ੍ਹ ਸਕਦੇ ਆ। ਅਗਰ ਮੈਂ ਪੜ੍ਹਨ ਲੱਗਿਆ ਤਾਂ ਬਹੁਤ ਲੰਬੀ ਵੀਡੀਓ ਹੋ ਜਾਣੀ, ਸੋ ਇਹ ਵੀਡੀਓ ਜ਼ਰੂਰ ਪੜ੍ਹਿਓ ਕਿਹੜੀਆਂ ਕਿਹੜੀਆਂ ਕੰਟਰੀ। ਬਾਕੀ ਦੇਖ ਲਓ, ਆਪਣੇ ਗੁਆਂਢੀ ਮੁਲਕਾਂ ਨੂੰ ਸਾਰਿਆਂ ਨੂੰ ਇਸ ਲਿਸਟ ਦੇ ਵਿੱਚ ਰੱਖਿਆ, ਭਾਰਤ ਨੂੰ ਨਹੀਂ। ਇਹ ਭਾਰਤੀਆਂ ਦੀ ਇੱਕ ਕਾਮਯਾਬੀ ਆ। ਬਾਕੀ ਇਹਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਏ, ਦੱਸਣਾ ਹੋਇਆ, ਤੁਹਾਡੀ ਕੋਈ ਆਪਣੀ ਰਾਏ ਹੋਏ, ਜਰੂਰ ਆਪਣਾ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਕਿ ਭਾਰਤੀਆਂ ਦੀ ਸਥਿਤੀ ਇਸ ਟਾਈਮ ਦੇ ਉੱਪਰ ਕੀ ਆ, ਕਿੰਨੀ ਸਟਰੋਂਗ ਆ। ਇਹ ਲਿਸਟਾਂ ਦੇ ਵਿੱਚ ਭਾਰਤੀਆਂ ਨੂੰ ਨਹੀਂ ਰੱਖਿਆ ਜਾ ਰਿਹਾ, ਸੋ ਐਸੇ ਲਈ ਇੱਕ ਲਾਈਕ ਜ਼ਰੂਰ ਬਣਦਾ ਭਾਰਤੀਆਂ ਦੇ ਭਾਰਤੀਆਂ ਦੇ ਲਈ, ਔਰ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ। Thank you.